ਆ ਪਹਿਲਾਂ ਕੰਧ ਦੇ ਉੱਪਰ ਦੀ ਦੇਖਿਆ ਇਹਨਾਂ ਨੇ।
ਕੰਧ ਦੀ ਅੰਦਰ ਦੇਖ ਕੇ ਵੀ ਕੋਈ ਹਲਚਲ ਬੰਦਾ ਜਾਂ ਜਿਵੇਂ ਹੈ ਨਾ।
ਹਾਂ ਹਾਂ, ਜਿਹੜੀ ਵੀ ਸੀਸੀਟੀਵੀ ਵੀਡੀਓ ਆ ਸਾਰੀ ਉਹ ਆਪਾਂ ਦਿਖਾ ਦਿੰਨੇ ਆ ਸੋਸ਼ਲ ਮੀਡੀਆ ਤੇ ਵੀਰੇ। ਆਹੀ ਆ ਮੱਝਾਂ ਕੱਢ ਕੇ ਲੈ ਕੇ ਜਾਂਦੇ।
ਹਾਂ, ਇਹੀ ਹੈ। ਬਲ ਜਾਂਦੇ ਹੀ ਹਾਂ, ਹੈਗੀ 1-2 ਮਿੰਟ ਦੀ।
ਹੋਰ ਕਿੰਨੇ ਕੁ ਪਿੰਡਾਂ ਦੇ ਵਿੱਚ ਹੋਈ ਆ ਚੋਰੀ?
ਹੋਰ ਤਾਂ ਸਾਡੇ ਚੀਲੇ ਹੋਣੇ ਤੇ ਬਚ ਗਏ, ਉਹ ਛੱਡ ਗਏ, ਮੱਝਾਂ ਛੱਡ ਗਏ, ਉਹ ਭੱਜ ਗਏ ਨਾ। ਮੱਝਾਂ ਲੱਗੀ ਸੀ ਖੋਲ੍ਹਣ, ਇੱਧਰ ਸੰਭਾਲ ਗਈ, ਮੱਝਾਂ ਖੋਲ੍ਹੀਆਂ ਹੋਈ ਸੀ, ਉਹ ਛੱਡ ਕੇ ਭੱਜ ਗਏ ਜਿਹੜੀ।
3 ਕੁ ਦਿਨ ਹੋ ਗਏ ਹਨਾ ਚੋਰੀ ਨੂੰ।
ਹਾਂ, ਇਹ ਤਾਂ ਆਪਣੀ 10 ਤਰੀਕ ਦੀ ਵਾਰਦਾਤ ਹੈ ਜਿਹੜੀ ਸੰਭਾਲ ਗਈ ਯਾਰ ਚੀਲੇ ਦੀ, ਤੇ ਆਪਣੇ ਵਾਲੀ 8 ਤਰੀਕ ਆ, 8 ਤਰੀਕ ਦੀ ਸਵੇਰ ਦੀ ਹੈ।
ਠੀਕ ਆ ਵੀਰੇ। ਮੋਹਾਲੀ ਦੇ ਲਾਗੇ ਪਿੰਡ ਰਾਏਪੁਰ ਖੁਰਦ ਦੇ ਵਿੱਚ ਅੱਜ ਤੋਂ 3 ਕੁ ਦਿਨ ਪਹਿਲਾਂ ਮੱਝਾਂ ਦੀ ਚੋਰੀ ਹੁੰਦੀ ਆ, ਮੱਝਾਂ ਖੋਲ ਕੇ ਲੈ ਜਾਂਦੇ ਆ। ਉਸ ਤੋਂ ਬਾਅਦ ਆਹ ਸ਼ੰਭੂ ਬਾਰਡਰ ਦੇ ਕੋਲ ਆ ਵੀਰੇ ਜਿਹੜਾ ਪਿੰਡ, ਕੀ ਨਾਮ ਆ? ਬਨੂੜ। ਬਨੂੜ ਸਾਈਡ ਹੋ ਗਿਆ ਜਾਂ ਆਲੇ ਦੁਆਲੇ ਹੋਰ ਵੀ ਬਹੁਤ ਪਿੰਡ ਆ ਜਿੱਥੋਂ ਜਿਹੜੀਆਂ ਮੱਝਾਂ ਨੇ ਉਹ ਚੋਰੀ ਕਰਕੇ ਲੈ ਗਏ। ਮੈਂ ਤੁਹਾਨੂੰ ਸੀਸੀਟੀਵੀ ਵੀਡੀਓ ਦਿਖਾਉਣੀਆਂ ਨੇ ਤੇ ਇਹ ਵੀਡੀਓ ਮੇਰਾ ਵੀਰ ਬਣ ਕੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਆਲੇ ਦੁਆਲੇ ਬਹੁਤ ਪਿੰਡਾਂ ਦੇ ਵਿੱਚ ਜਿਹੜੀਆਂ ਮੱਝਾਂ ਚੋਰੀ ਹੋਈਆਂ ਨੇ। ਤੇ ਪਿੰਡ ਰਾਏਪੁਰ ਖੁਰਦ ਹਨਾ, ਮੋਹਾਲੀ ਦੇ ਲਾਗੇ ਤਾਗੇ ਜਿੰਨੇ ਵੀ ਪਿੰਡਾਂ ਦੇ ਵਿੱਚ ਲੋਕ ਰਹਿੰਦੇ ਆ, ਸਾਰਿਆਂ ਦੇ ਅੱਗੇ ਮੇਰੀ ਬੇਨਤੀ ਆ ਵੀ ਭਾਈ ਰਾਤ ਨੂੰ ਤੁਸੀਂ ਆਪਦਾ ਜ਼ਰੂਰ ਖਿਆਲ ਰੱਖਿਆ ਕਰੋ, ਪਸ਼ੂਆਂ ਦਾ ਡੰਗਰਾਂ ਦਾ ਜ਼ਰੂਰ ਖਿਆਲ ਰੱਖਿਆ ਕਰੋ, ਕਿਉਂਕਿ ਬਹੁਤ ਜਿਹੜੀਆਂ ਵਾਰਦਾਤਾਂ ਨੇ ਉਹ ਹੋਈਆਂ ਨੇ। 3-4 ਪਿੰਡਾਂ ਦੇ ਵਿੱਚੋਂ ਜਿਹੜੀਆਂ ਮੱਝਾਂ ਨੇ ਉਹ ਚੋਰੀ ਹੋ ਚੁੱਕੀਆਂ ਨੇ। ਆਹ ਤੁਹਾਨੂੰ ਸੀਸੀਟੀਵੀ ਵੀਡੀਓ ਦਿਖਾਉਣੇ ਆ। ਆਹ ਦੇਖੀ ਸਹੀ ਆਉਂਦੀ ਆ ਵੀਡੀਓ? ਆਹ ਤੁਸੀਂ ਸੀਸੀਟੀਵੀ ਵੀਡੀਓ ਦੇਖਿਓ। ਆਹ ਦੇਖੋ, ਆਹ ਦੋ ਬੰਦੇ ਆਉਂਦੇ ਆ। ਆ ਮੇਰਾ ਵੀਰ ਬਣ ਕੇ ਦੇਖ ਲਓ ਜੇ ਮੜੰਗਾ ਕਿਸੇ ਨੂੰ ਪਛਾਣ ਦੇ ਵਿੱਚ ਆਉਂਦਾ ਇਹਨਾਂ ਦਾ। ਆਹ ਨੇ ਦੋ ਬੰਦੇ, ਤੁਸੀਂ ਦੇਖਿਓ ਕਿਵੇਂ ਮੱਝਾਂ ਅੰਦਰੋਂ ਕੱਢ ਕੇ ਲੈ ਕੇ ਜਾਂਦੇ ਆ। ਆਹ ਦੇਖੋ, ਆ ਪਹਿਲਾਂ ਕੰਧ ਦੇ ਉੱਪਰ ਦੀ ਦੇਖਿਆ ਇਹਨਾਂ ਨੇ।
ਕੰਧ ਦੀ ਅੰਦਰ ਦੇਖ ਕੇ ਵੀ ਕੋਈ ਹਲਚਲ ਬੰਦਾ ਜਾਂ ਜਿਵੇਂ ਹੈ ਨਾ, ਫੇਰ ਅੰਦਰੋਂ ਜਾ ਕੇ ਬੰਦਾ ਇਹ ਜਿਹੜਾ ਕੰਧ ਟੱਪੂਗਾ, ਦੇਖੋ ਬਲੈਕ ਨੀਲੀ ਸ਼ਰਟ ਵਾਲਾ, ਇਹ ਫਿਰ ਤਾਲਾ ਤੋੜੂਗਾ ਅੰਦਰ ਜਾ ਕੇ।
ਹਾਂ ਹਾਂ
ਇਹ ਪਹਿਲਾਂ ਦਰਵਾਜ਼ਾ ਮਾਰੂਗਾ ਇੱਧਰ ਆ ਕੇ ਬਾਹਰ।
ਹਾਂ, ਆਹ ਦੇ ਉਦੋਂ ਬਾਅਦ ਚੋਂ ਅਗਲੇ ਸੀਸੀਟੀਵੀ ਦੀ ਵੀਡੀਓ ਆ, ਮੱਝਾਂ ਲੈ ਜਾਂਦੇ ਆ ਕੱਢ ਕੇ।
ਉਹ ਤੋਂ ਬਾਅਦ ਇੱਕ ਹੋਰ ਆ ਜਿਹੜੀ ਤੀਜੀ ਆ, ਤੀਜੀ ਮੱਝ ਰਹਿ ਜਾਂਦੀ ਹੈ ਬੂਰੀ, ਉਹ ਵੀ ਲੈ ਜਾਂਦੇ ਆ, ਉਹਦੀ ਵੀ ਹੋਊਗੀ ਦੇਖਿਓ ਨਾਲ।
ਇਹ ਕੈਂਪਰ ਜੀ ਵਾਲੀ ਆ। ਹੂੰ ਹੂੰ
ਇਹ ਉਹ ਆ ਗਈ ਤੀਜੀ ਮੱਝ।
ਆ ਤੀਜੀ ਮੱਝ ਹਨਾ।
ਦੋ ਮੱਝਾਂ ਕਾਲੀਆਂ, ਇੱਕ ਬੂਰੀ ਹੈ।
ਇੱਕ ਬੁਰੀ ਮੱਝ ਨਾਲ ਲੈ ਗਏ।
ਹਾਂ।
ਆ ਤੁਸੀਂ ਦੇਖ ਸਕਦੇ ਹੋ, ਆਹੀ ਥਾਂ ਗਾ ਜਿਹੜਾ ਸੀਸੀਟੀਵੀ ਦੇ ਵਿੱਚ ਦੀ ਆਇਆਗਾ। ਇੱਥੋਂ ਦੀ ਆ ਪਹਿਲਾਂ ਗੇਟ ਦਾ ਜਿੰਦਾ ਤੋੜਦੇ ਆ ਤੇ ਇੱਥੋਂ ਹੀ ਸਾਰੇ ਡੰਗਰ ਕੱਢ ਕੇ ਉਹ ਲੈ ਜਾਂਦੇ ਆ ਕੈਂਪਰ ਦੇ ਵਿੱਚ। ਉਹ ਨਹੀਂ ਆਈ ਗੱਡੀ ਦੀ ਵੀਡੀਓ ਵੀਰੇ?
ਗੱਡੀ ਦੀ ਵੀਡੀਓ ਤਾਂ ਬਸ ਪਿੱਛੇ ਦੀ ਉਹ ਨੰਬਰ ਪਲੇਟ ਤੇ ਨਾ ਉਹ ਕਰਿਆ ਹੋਇਆ, ਟੇਪ ਮਾਰੀ ਹੋਈ ਦੀ ਪੀਲੀ।
ਟੇਪ ਮਾਰੀ ਸੀ।
ਹਾਂ।
ਫਿਰ ਇੱਥੇ ਪ੍ਰਸ਼ਾਸਨ ਨੂੰ ਆਪਾਂ ਕੰਪਲੇਨ ਕਰਾਈ ਆ?
ਪ੍ਰਸ਼ਾਸਨ ਨੂੰ ਕਰਾਈ ਦਾ ਹੈ, ਹੁਣ ਉਹ ਕਹਿੰਦੇ ਸਾਡੇ ਕੈਮਰੇ ਕੂਮਰਿਆਂ ਦਾ, ਬਾਕੀ ਜਿੰਨੇ ਕੁ ਚੱਲਦੇ ਆ ਦੇਖਦੇ ਆ, ਬਾਕੀ ਕੁਛ ਕੈਮਰੇ ਇਹਨਾਂ ਦੇ ਚੱਲਦੇ ਵੀ ਨਹੀਂ ਹੈ।
ਹਾਂ,
ਇਹ ਬੰਦੇ ਹੋ ਸਕਦਾ ਵੀ ਉਧਰ ਨੂੰ ਜੀਰਕਪੁਰ ਰੋਡ ਨੂੰ ਗਏ ਕਿ ਸੋਹਾਣੇ ਰੋਡ ਨੂੰ ਗਏ ਉਹ।
ਇਹ ਵੀ ਆ ਕੰਮ ਹੈ ਭੇਤੀ ਬੰਦੇ ਦਾ ਹੀ ਆ।
ਹਾਂ, ਭੇਤੀ ਦਾ। ਹਾਂ,
ਤੇ ਮੇਰਾ ਵੀਰ ਬਣ ਕੇ ਹੈ ਨਾ, ਤੁਸੀਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਸੁਚੇਤ ਹੋ ਕੇ ਹੁਣ ਰਾਤ ਨੂੰ, ਕਿਉਂਕਿ 3-4 ਪਿੰਡਾਂ ਦੇ ਵਿੱਚ ਇਹ ਵਾਰਦਾਤਾਂ ਹੋਈਆਂ ਨੇ, ਜਿਹੜੀ ਗੱਲ ਮੈਂ ਤੁਹਾਨੂੰ ਪਹਿਲਾਂ ਦੱਸੀ ਆ।
ਤੇ ਦੋ ਝੋਟੀਆਂ ਤਾਂ ਘਰ ਦੀਆਂ ਪਾਲੀ ਵੀ ਦੀਆਂ, ਦੋ ਝੋਟੀਆਂ ਜਿਹੜੀਆਂ ਖੋਲੀਆਂ ਉਹ ਕਰੀਆਂ ਨਾ, ਘਰ ਦੀਆਂ ਪਾਲੀਆਂ ਹੋਈਆਂ।
ਘਰ ਦੀਆਂ ਹੀ ਸੀ ਵੀਰੇ,
ਉਹਦਾ ਬੱਚਿਆਂ ਵਾਂਗ ਵਿੱਚ ਦੂਜੇ ਬ੍ਰਦਰ ਨੇ ਬਹੁਤ ਉਹਦੇ ਨਾਲ ਪਾਲੀ ਹੋਈ ਦੀਆਂ।
ਜਿਵੇਂ ਆਪਣੇ ਜਵਾਕ ਹੁੰਦੇ ਆ, ਆਪਾਂ ਵੀ ਤਾਂ ਉਵੇਂ ਹੀ ਇਹਨਾਂ ਨੂੰ ਪਿਆਰ ਕਰਦੇ ਹੁੰਦੇ ਆ।
ਹਾਂ ਜੀ, ਹਾਂ।
ਸੋ ਇਸ ਕਰਕੇ ਯਾਰ ਮੇਰਾ ਵੀਰ ਬਣ ਕੇ ਮਿਹਨਤ ਕਰੋ, ਤੁਸੀਂ ਆਪਦਾ ਕੋਈ ਕੰਮ ਕਾਰ ਕਰੋ। ਇੱਥੇ ਤੁਸੀਂ ਚੋਰੀਆਂ ਕਰਦੇ ਹੋ, ਹੁਣ ਚੋਰੀਆਂ ਤੁਸੀਂ ਕਿੰਨਾ ਕੁ ਟਾਈਮ ਕਰ ਲਓਗੇ? ਇੱਕ ਨਾ ਇੱਕ ਦਿਨ ਤਾਂ ਫੜੇ ਹੀ ਜਾਣਾਗਾ, ਕਿਉਂਕਿ ਝੂਠ ਦੇ ਬਾਹਲੇ ਲੰਬੇ ਪੈਰ ਨਹੀਂ ਹੁੰਦੇ। ਤੇ ਪ੍ਰਸ਼ਾਸਨ ਦੇ ਅੱਗੇ ਵੀ ਮੇਰੀ ਬੇਨਤੀ ਆ ਕਿ ਜੇ ਤੁਹਾਨੂੰ ਸੀਸੀਟੀਵੀ ਵੀਡੀਓ ਚਾਹੀਦੀਆਂ ਨੇ, ਉਹ ਵੀ ਵੀਰ ਹੁਣਾਂ ਦੇ ਕੋਲ ਹੈਗੀਆਂ ਨੇ। ਹੋਰ ਵੀ ਪਿੰਡਾਂ ਦੇ ਵਿੱਚ ਜਿਹੜੀਆਂ ਵਾਰਦਾਤਾਂ ਹੋਈਆਂ ਨੇ, ਤੁਸੀਂ ਉੱਥੇ ਜਾ ਕੇ ਵੀ ਪ੍ਰੋਪਰ ਤਰੀਕੇ ਦੇ ਨਾਲ ਜਿਹੜੀ ਇਨਵੈਸਟੀਗੇਸ਼ਨ ਕਰੋ। ਮੋਹਾਲੀ ਤਾਂ ਮੈਨੂੰ ਲੱਗਦਾ ਥਾਂ ਥਾਂ ਤੇ ਰੋਡਾਂ ਦੇ ਉੱਪਰ ਕੈਮਰੇ ਲੱਗੇ ਹੋਏ ਆ, ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ। ਉਹ ਕਹਿੰਦੇ ਹੁੰਦੇ ਆ ਨਾ, ਕਹਿੰਦੇ ਜੇ ਪੁਲਿਸ ਆਪਦੀ ਆਈ ਤੇ ਆ ਜੇ, ਨਹਿਰ ਦੇ ਵਿੱਚ ਡਿੱਗੀ ਹੋਈ ਫੋਨ ਦੀ ਇੰਨੀ ਛੋਟੀ ਜਿਹੀ ਚਿੱਪ ਵੀ ਲੱਭ ਲੈਂਦੀ ਆ। ਸੋ ਇਹ ਤਾਂ ਫੇਰ ਵੀ ਬਹੁਤ ਵੱਡੀ ਜਿਹੜੀ ਘਟਨਾ ਹੈਗਾ, ਜਿਹੜੀਆਂ 3 ਮੱਝਾਂ ਨੇ ਇੱਥੋਂ ਚੋਰੀ ਹੋਈਆਂ ਨੇ, ਹੋਰ ਆਲੇ ਦੁਆਲੇ ਪਿੰਡ ਆ ਜਿੱਥੋਂ ਜਿਹੜੇ ਡੰਗਰ ਆ ਉਹ ਚੋਰੀ ਕਰਕੇ ਲੈ ਕੇ ਗਏ ਆ। ਤੇ ਪੁਲਿਸ ਪ੍ਰਸ਼ਾਸਨ ਦੇ ਅੱਗੇ ਬੇਨਤੀ ਆ ਕਿ ਜਲਦ ਤੋਂ ਜਲਦ ਜਿਹੜੀ ਆ ਕਾਰਵਾਈ ਕੀਤੀ ਜਾਵੇ, ਇਨਵੈਸਟੀਗੇਸ਼ਨ ਸਹੀ ਤਰੀਕੇ ਦੇ ਨਾਲ ਕੀਤੀ ਜਾਵੇ, ਕੈਮਰੇ ਆ ਜਿਹੜੇ ਸੜਕਾਂ ਦੇ ਉੱਪਰ ਲੱਗੇ ਹੋਏ ਆ ਉਹ ਵੀ ਚੈੱਕ ਕੀਤੇ ਜਾਣ ਤੇ ਇਹਨਾਂ ਚੋਰਾਂ ਨੂੰ ਜਿਹੜਾ ਉਹ ਕਾਬੂ ਕੀਤਾ ਜਾਵੇ। ਤੇ ਆਲੇ ਦੁਆਲੇ ਪਿੰਡਾਂ ਵਾਲਿਆਂ ਨੂੰ ਮੇਰੀ ਫੇਰ ਬੇਨਤੀ ਆ ਕਿ ਭਾਈ ਸੁਚੇਤ ਹੋ ਕੇ ਰਹੋ, ਚੋਰੀਆਂ ਨੇ ਜਿਹੜੀਆਂ ਬਹੁਤ ਹੋ ਰਹੀਆਂ ਨੇ ਰਾਤੇ ਬਰਾਤੇ। ਸੋ ਇਸ ਕਰਕੇ ਆਪਣਾ ਤੇ ਡੰਗਰਾਂ ਦਾ ਇਹਨਾਂ ਦਾ ਧਿਆਨ ਤੁਸੀਂ ਜ਼ਰੂਰ ਰੱਖਿਓ।
ਤੇ ਇੱਕ ਨਾ ਹੋਰ ਹੈ, ਮੇਰੀ ਮੋਹਾਲੀ ਪ੍ਰਸ਼ਾਸਨ ਨੂੰ ਬੇਨਤੀ ਹੈ, ਦੇਖੋ ਉਦਣ ਵਾਰਦਾਤ ਕੀਤੀ ਉਦੋਂ ਵੀ ਕੋਈ ਨਾਕਾ ਨਹੀਂ, ਕੋਈ ਮੁਲਾਜ਼ਮ ਨਹੀਂ ਖੜਿਆ। ਜਦੋਂ ਪਿੱਛੇ ਗੱਡੀ ਦਾ ਸਾਡੇ ਥਾਰ ਗੱਡੀ ਵਾਲੇ ਨੇ ਪਿੱਛਾ ਕੀਤਾ, ਤੁਸੀਂ ਐਂ ਦੇਖ ਲਓ ਵੀ ਮੋਹਾਲੀ ਤੋਂ ਬੰਦਾ ਬਨੂੜ, ਬਨੂੜ ਤੋਂ ਫਿਰ ਅੰਦਰ ਪਿੰਡਾਂ 'ਚ ਦੀ ਆ ਕੇ ਸਾਨੂੰ ਸਾਡੇ ਬੰਦਿਆਂ ਨੂੰ ਰੋਲ ਤੇ ਉਹਨਾਂ ਨੇ, ਤੇ ਇੱਕ ਵੀ ਨਾਕਾ, ਇੱਕ ਵੀ ਮੁਲਾਜ਼ਮ ਨਹੀਂ ਖੜਿਆ, ਤੁਸੀਂ ਐਂ ਦੇਖ ਲਓ।
ਹਾਂਜੀ, ਨਹੀਂ, ਜੋ ਚੋਰੀ ਜ਼ਿਆਦਾ ਇੱਕ ਦੇ ਪਿੰਡ 'ਚ ਹੋਈ ਹੁੰਦੀ ਗੱਲ ਮੰਨੀ ਆ, ਦੋ ਤਿੰਨ ਪਿੰਡਾਂ 'ਚ।
ਹਾਂ, ਤੁਸੀਂ ਉਹ ਤੋਂ ਬਾਅਦ ਅਸੀਂ ਉਹਨਾਂ ਬੰਦੇ ਦੀ ਰੈਕੀ ਰੁੱਕੀ ਵੀ ਕਰਦੇ, ਅਸੀਂ ਦੇਖਦੇ ਰਹੇ 2 ਦਿਨ, ਉਹ ਤੋਂ ਬਾਅਦ ਵੀ ਸਾਨੂੰ ਕੋਈ ਨਾਕਾ ਨਹੀਂ। ਪੂਰੇ ਮੋਹਾਲੀ ਡੇਰਾ ਬਸੀ ਮੈਂ ਕਹਿੰਦਾ ਇੱਕ ਨਾਕਾ ਹੋਵੇ, ਠੀਕ ਹੈ। ਇਹ ਐਸਐਸਪੀ ਨੂੰ ਮੋਹਾਲੀ ਨੂੰ ਇਸ ਚੀਜ਼ ਤੇ ਥੋੜਾ ਜਿਹਾ ਗੌਰ ਦੇਣੀ ਚਾਹੀਦੀ ਹੈ। ਇਹਨਾਂ ਨੂੰ ਧਿਆਨ, ਇਹਨਾਂ ਨੂੰ ਮੁਲਾਜ਼ਮਾਂ ਨੂੰ ਆਪਾਂ ਨੇ ਕਿਸ ਚੀਜ਼ ਦਾ ਉਹ ਕਰਦੇ ਹਨਾ ਤਨਖਾਹ, ਇਹ ਚੀਜ਼ ਇਸ ਚੀਜ਼ ਦਾ ਜ਼ਰੂਰ ਉਹ ਕਰੋ ਵੀ ਨਾਕਾ ਦਾ ਇੱਕ ਦਿਨ ਕਿਤੇ ਨਾ ਕਿਤੇ ਨਾਕਾ ਦਾ ਮੋਹਾਲੀ ਜਾਂ ਬਨੂੜ ਡੇਰਾ ਬਸੀ ਕਿਤੇ ਨਾ ਕਿਤੇ ਨਾ ਚਾਹੀਦਾ ਨਾ, ਆਪਣਾ ਏਅਰਪੋਰਟ ਰੋਡ ਤੇ ਕੋਈ ਨਾਕਾ ਨਹੀਂ ਉੱਥੇ ਵੀ। ਸਾਡੇ ਬੰਦੇ ਨੇ ਇੱਥੇ 8 ਤਰੀਕ ਦੇ ਆਪਣੀ ਕੀਤੀ ਵਾਰਦਾਤ, ਫਿਰ 10 ਨੂੰ ਹੈ ਇੱਥੇ ਆਪਣੇ ਸਮਾਲਕੀ ਦੇ ਮੱਝਾਂ ਖੋਲੀਆਂ। ਉਹ ਚਲੋ ਮੱਝਾਂ ਦਾ ਬਚਾਓ ਹੋ ਗਿਆ, ਸਾਡੇ ਜਿਹੜੇ ਨਾਲ ਦੇ ਸੀ ਮੁੰਡੇ ਵਿਚਾਰੇ ਗੱਡੀ ਲੈ ਕੇ ਉਹ ਪਿੱਛੇ ਪੈ ਗਏ, ਉਹ ਦੀਪੜ ਪੈ ਗਈ, ਉਹ ਮੱਝਾਂ ਛੱਡ ਕੇ ਭੱਜ ਗਏ, ਤਾਂ ਬਚਾਓ ਹੋ ਗਿਆ ਉਹਨਾਂ ਦਾ ਵੀ। ਉਹ ਚੀਲੇ ਤੋਂ ਆਏ ਸੀ ਖੋਲਣ, ਤਾਂ ਉਹਨਾਂ ਦੇ ਪਿੱਛੇ ਦੀਪੜ ਪੈ ਗਈ, ਨਹੀਂ ਉਹਨਾਂ ਦਾ ਕੀ ਪਤਾ ਲੱਗਣਾ ਸੀ ਬੰਦਿਆਂ ਦਾ। ਬਾਕੀ ਆਪਣੇ ਬਾਈ ਜਿਹੜੇ ਆਲੇ ਦੁਆਲੇ ਵਾਲੇ ਪਿੰਡ ਹੈ ਸਾਰੇ ਸੁਚੇਤ ਰਹੋ ਤੇ ਬਾਕੀ ਆਪਣੇ ਲੋਸਮਿੰਟਾਂ ਕਰਾਓ ਵੱਧ ਦੇ ਵੱਧ। ਇਹ ਬੰਦੇ ਹਟਦੇ ਹੈ ਨਹੀਂ, ਪਰ ਜਿੰਨਾ ਇਹਨਾਂ ਦਾ ਦੇਖਿਆ ਨਾ ਜੇ ਬੰਦਿਆਂ ਦਾ ਜਿਗਰਾ ਹਰ ਉਹ, ਪਰ ਇਹ ਬੰਦੇ ਜ਼ਰੂਰ ਫਿਰ ਵੜੂਗੇ, ਜ਼ਰੂਰ ਪਿੰਡ 'ਚ ਵਾਰਦਾਤ ਕਰੂੰਗੇ। ਆਪਣੇ ਪਿੰਡਾਂ 'ਚ ਲੋਸਮਿੰਟਾਂ ਕਰਾਓ, ਪਹਿਰੇ ਲਾਓ ਤੇ ਵੱਧ ਦੇ ਵੱਧ ਉਹ ਰਹੋ, ਇਹ ਤਾਂ ਬੰਦੇ ਫੜੇ ਗਏ ਲੈ। ਪਰ ਜੇ ਉਹ ਥੋੜੀ ਜਿਹੀ ਇਹ ਹਿੰਮਤ ਆਪਾਂ ਨੂੰ ਕਰਨੀ ਪੈਣੀ, ਜੇ ਤੁਸੀਂ ਕਹੇ ਵੀ ਪ੍ਰਸ਼ਾਸਨ ਨੇ ਕੁਝ ਨਹੀਂ ਕਰਕੇ ਦੇਣਾ।
ਸਹੀ ਗੱਲ।
ਹੁਣ ਸਾਨੂੰ ਤੁਸੀਂ ਦੇਖ ਲਓ 8 ਤਰੀਕ ਦੀ ਵਾਰਦਾਤ ਹੋਈ ਹੈ, ਸਾਨੂੰ ਇੱਕ ਵੀ ਬੰਦੇ ਦਾ ਉਹ ਨਹੀਂ ਮਿਲਿਆ ਵੀ ਥੋੜਾ ਬਹੁਤਾ ਵੀ ਬੰਦਾ ਪੈੜ ਨੱਪੀ ਜਾਵੇ ਜਾਂ ਬੰਦਾ ਇੱਧਰ ਦੀ ਗਿਆ ਉੱਧਰ ਦੀ ਗਿਆ, ਸਾਨੂੰ ਹੁਣ ਤੱਕ ਵੀ ਕੋਈ ਸੁਰਾਗ ਨਹੀਂ ਮਿਲਿਆ ਬੰਦਿਆਂ ਦਾ, ਠੀਕ ਹੈ ਨਾ ਜੀ।
ਹਾਂਜੀ ਹਾਂਜੀ, ਪਿੰਡਾਂ ਦੇ ਵਿੱਚ ਪਹਿਰੇ ਜ਼ਰੂਰ ਲਾਓ ਤੇ ਅਨਾਉਂਸਮੈਂਟ ਆ ਕਰੋ ਵੀ ਰਾਤ ਨੂੰ ਭਾਈ ਆਹ ਵਾਰਦਾਤਾਂ ਹੁੰਦੀਆਂ, ਆਪਦਾ ਸੁਚੇਤ ਹੋ ਕੇ ਰਹੋ ਤੁਸੀਂ।
ਪਰ ਇਹ ਪਹਿਰੇ ਜ਼ਰੂਰ ਲਾਓ। ਹਾਂ, ਇਹ ਬੰਦਿਆਂ ਦੀ ਇੱਧਰ ਰਾਜਪੁਰੇ, ਬਨੂੜ, ਮੋਹਾਲੀ ਇਹ ਬੰਦਿਆਂ ਦਾ ਇੱਧਰ ਇੰਨੇ ਕੁ ਏਰੀਏ 'ਚ ਉਹ ਕਰਦੇ ਆ। ਸਾਨੂੰ ਵੀ ਜਿੰਨੀ ਵੀ ਸੋਸ਼ਲ ਮੀਡੀਆ ਤੇ ਜਿਵੇਂ ਸਾਨੂੰ ਗਰੁੱਪਾਂ 'ਚ ਜੋ ਜਿਵੇਂ ਕਮੈਂਟ ਲੋਕ ਦੱਸਦੇ ਆ ਵੀ ਹਾਂ ਬਾਈ ਸਾਡੇ ਵੀ ਹੋਈ, ਤੇ ਉਹ ਇੱਕ ਦੱਸਦੀ ਸੀ ਆਪਣੇ, ਉਹ ਕਿਹੜਾ ਸੀ ਉਹ ਪਿੰਡ,
ਪਿੰਡ ਸ਼ੰਭੂ ਬਾਰਡਰ ਦੇ ਕੋਲ ਆ ਵੀਰੇ ਇੱਥੇ
ਉਹ ਕੱਦੋ ਮਾਜਰਾ, ਕੱਦੋ ਮਾਜਰੇ ਹੋਈ ਹੈ ਉਦੋਂ ਉਹ 7 ਤਰੀਕ ਦੀ, ਉਹ 7 ਤੋਂ ਇੱਕ ਦਿਨ ਪਹਿਲਾਂ ਘਟਨਾ ਹੋਈ ਹੈ।
ਕੱਦੋ ਮਾਜਰਾ। ਹਾਂ, ਕੱਦੋ ਮਾਜਰਾ।
3 ਮੱਝਾਂ ਖੋਲ ਕੇ ਲੈ ਗਏ ਤੇ ਇੱਕ ਗਾਂ ਸੀ, ਗਾਂ ਛੱਡ ਕੇ 3 ਮੱਝਾਂ ਖੋਲ ਲੈ ਗਏ। ਤੇ ਉਹ ਤੋਂ ਬਾਅਦ 25 ਨੂੰ ਵਾਰਦਾਤ ਹੋਈ ਹੈ, ਫਿਰ 4 ਨੂੰ ਹੋਈ ਹੈ, 2 ਨੂੰ ਹੋਈ ਹੈ।
ਤੇ ਸੰਪਰਕ ਜ਼ਰੂਰ ਕਰੋ,
ਤੁਸੀਂ ਐਂ ਦੇਖ ਲਓ ਵੀ ਲਗਾਤਾਰ ਕੋਈ ਉਹ ਦਿਨ ਵਿੱਚ ਨੂੰ ਗੈਪ ਹੈ, ਰੋਜ਼ ਹੋ ਰਹੀ ਹੈ।
ਤੇ ਸੰਪਰਕ ਜ਼ਰੂਰ ਕਰੋ ਜਿਹੜੇ ਪਿੰਡਾਂ ਦੇ ਵਿੱਚ ਹੋਰ ਇਹ ਵਾਰਦਾਤਾਂ ਹੋਈਆਂ, ਚੋਰੀਆਂ ਹੋਈਆਂ ਨੇ। ਉਹ ਮੇਰਾ ਵੀਰ ਜਾਂ ਤਾਂ ਮੈਨੂੰ ਫੋਨ ਕਰ ਲਿਓ, ਜਿਹੜਾ ਮੇਰਾ ਨੰਬਰ ਦਿੱਤਾ ਹੋਇਆ 8973331303, ਜਾਂ ਕਮੈਂਟ ਕਰ ਦਿਓ, ਮੈਂ ਤੁਹਾਡੇ ਨਾਲ ਆਪ ਸੰਪਰਕ ਕਰ ਲੂੰ। ਜੇ ਸੀਸੀਟੀਵੀ ਵੀਡੀਓ ਹੈਗੀਆਂ ਤੁਹਾਡੇ ਕੋਲ, ਉਹ ਸਾਰਾ ਕੁਝ ਤੁਸੀਂ ਸਾਂਭ ਕੇ ਰੱਖੋ। ਜਿਵੇਂ ਇੱਥੇ ਨਾਲ ਪਿੰਡਾਂ ਦੇ ਵਿੱਚ ਵਾਰਦਾਤਾਂ ਹੋਈਆਂ, ਉਹਨਾਂ ਨੂੰ ਵੀ ਅਸੀਂ ਸਾਰਿਆਂ ਨੂੰ ਕਿਹਾ ਵੀ ਸਾਰੀਆਂ ਸੀਸੀਟੀਵੀ ਦੀਆਂ ਜਿਹੜੀਆਂ ਫੋਟੋਆਂ ਨੇ ਉਹ ਤੁਸੀਂ ਰੱਖੋ। ਆਪਾਂ ਇਕੱਠੇ ਹੋ ਕੇ ਜਿਹੜਾ ਪ੍ਰਸ਼ਾਸਨ ਦੇ ਕੋਲ ਜਾਈਏ ਜਾਂ ਇੱਥੇ ਜੋ ਵੀ ਆਪਾਂ ਆਲੇ ਦੁਆਲੇ ਪਿੰਡਾਂ ਦੇ ਵਿੱਚ, ਕਿਉਂਕਿ ਬੰਦਾ ਤਾਂ ਭੇਤੀ ਹੋਈ ਆ, ਨੇੜੇ ਦੇ ਪਿੰਡਾਂ ਦਾ ਹੀ ਆ ਇੱਥੋਂ ਦਾ।
ਹਾਂ, ਭੇਤੀ ਹੈ, ਭੇਤੀ। ਇੱਕ ਡਰਾਈਵਰ ਬੰਦੇ ਦੂਜੇ 'ਚ ਨਾ ਪਏ ਹੁਣ ਲੋਕ ਲੋ, ਜਿਹੜਾ ਡਰਾਈਵਰ ਹੈ ਉਹ ਜ਼ਰੂਰ ਭੇਤੀ ਹੈ। ਉਹਨੂੰ ਕੱਲੇ ਕੱਲੇ ਮੋੜ ਦਾ, ਪਿੰਡ ਦਾ, ਸ਼ਹਿਰ ਦਾ, ਗਲੀ ਦਾ, ਮੈਂ ਕਹਿੰਦਾ ਮੁਹੱਲਾ, ਬੰਦਾ ਮੈਂ ਹੈਰਾਨ ਹੈ ਬੰਦਾ ਕਿੱਥੇ ਦੇ ਮੋਹਾਲੀ ਦੇ ਕਿੱਧਰ ਦੇ ਕਿੱਧਰ ਬੰਦੇ ਨੂੰ ਘੁਮਾਇਆ ਸਾਡੇ ਨੂੰ ਏਡੇ ਰੂਟ ਨੂੰ, ਠੀਕ ਹੈ।
ਆ ਪਰਸੋਂ ਚੌਥੇ ਫੜਿਆ ਜਾਣਾ ਸੀ।
ਫੜਿਆ ਜਾਣਾ ਸੀ ਉਹ ਤਾਂ, ਬਸ ਮੈਂ ਕਹਿੰਦਾ ਵੀ ਬਾਲ ਬਾਲ ਉਹ ਬਚਾਓ ਹੋ ਗਿਆ। ਚਲੋ ਪਰਮਾਤਮਾ ਨੇ ਖਬਰ ਹੈ ਉਹਦੇ ਵਾਸਤੇ ਵਾਧਾ ਹੋਰ ਪਤਾ ਨਹੀਂ ਕਿੰਨੇ ਕੁ ਉਦੋਂ ਕਰਿਆ ਵਾ। ਪਰ ਹੁਣ ਚਲੋ ਜੋ ਹੋਣਾ ਸੋ ਹੋ ਗਿਆ ਸਾਡੇ ਨਾਲ ਤਾਂ, ਚਲੋ ਸਾਡਾ ਤਾਂ ਨੁਕਸਾਨ ਹੋ ਗਿਆ, ਹੋਰ ਮੇਰੇ ਵੀਰ ਭਾਈ ਦਾ ਕਿਸੇ ਦਾ ਨੁਕਸਾਨ ਨਾ ਹੋਵੇ, ਸੁਚੇਤ ਹੋ ਜਾਓ। ਹੁਣ ਆਪਣੇ ਪਿੰਡਾਂ 'ਚ ਪਹਿਰੇ ਦਿਓ, ਵੱਧ ਦੇ ਵੱਧ ਅਨਾਊਂਸਮੈਂਟਾਂ ਕਰਵਾਓ, ਠੀਕ ਹੈ ਨਾ ਜੀ। ਬਾਕੀ ਪ੍ਰਸ਼ਾਸਨ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ, ਠੀਕ ਹੈ। ਇਹ ਵਾਰਦਾਤਾਂ ਰੋਜ਼ ਹੋ ਰਹੀਆਂ ਤੇ ਬਸ ਇਹੀ ਆਪਣੀ ਇੰਨੀ ਕੁ ਬੇਨਤੀ ਕਰਨੀ ਸੀ ਬਾਈ।
ਬਸ ਇੰਨੀਆਂ ਬੇਨਤੀਆਂ ਤੁਹਾਡੇ ਅੱਗੇ ਕਰਨੀਆਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।